ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨਾਲ nabajail ਵਿਖੇ ਕਰੀਬ 35 ਮਿੰਟ ਗੱਲਬਾਤ ਕੀਤੀ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਆਪਣੀ ਗੱਡੀ ਰਾਹੀਂ ਜੇਲ੍ਹ ਵਿੱਚ ਪੁੱਜ ਰਹੇ ਨੇ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮਜੀਤ ਸਿੰਘ ਮਜੀਠੀਆ ਨਾਲ ਗੱਲਬਾਤ ਕੀਤੀ। ਇੱਥੇ ਵਿਸ਼ੇਸ਼ ਤੌਰ ਤੇ ਵਰਣਨਯੋਗ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ nabajail ਵਿੱਚ ਬੰਦ ਹਨ ਤੇ ਰਿਸ਼ਤੇਦਾਰੀ ਵਿੱਚੋਂ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਉਹਨਾਂ ਦੇ ਕੋਈ ਰਿਸ਼ਤੇਦਾਰ, ਨਜ਼ਦੀਕੀ ਰਿਸ਼ਤੇਦਾਰ ਹਨ, ਜਿਨ੍ਹਾਂ ਕਰਕੇ ਉਹ ਅੱਜ ਮੁਲਾਕਾਤ ਲਈ nabajail ਪੁੱਜੇ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਤਾਇਨਾਤ ਤੇ ਜਿਪਸੀਆਂ ਤੇ ਗੱਡੀਆਂ ਰਾਹੀਂ ਬਾਬਾ ਗੁਰਿੰਦਰ ਸਿੰਘ ਜਿਹੜੇ ਨੇ ਢਿੱਲੋਂ ਸਾਹਿਬ, ਉਹ ਜਿਹੜੇ ਗੱਡੀ, ਕਾਲੀ ਗੱਡੀ ਦੇ ਰਾਹੀਂ ਜਿਹੜੇ ਜੇਲ੍ਹ ਦੇ ਵਿੱਚ ਪੁੱਜਦੇ ਨੇ ਤੇ ਬੜੀ ਸਿਕਿਉਰਿਟੀ ਦੇ ਨਾਲ ਉਹਨਾਂ ਨੂੰ ਜਿਹੜਾ ਅੰਦਰ ਜੇਲ੍ਹ ਦੇ ਲਿਆਇਆ ਜਾਂਦਾ ਅਤੇ ਜਿੱਥੇ ਉਹਨਾਂ ਦੀ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਜਾਂਦੀ ਆ, ਮੁਲਾਕਾਤ ਕਰਵਾਈ ਜਾਂਦੀ ਆ। ਤੁਸੀਂ ਸਾਹਮਣੇ ਸਾਰਾ ਇਹ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਮੀਡੀਆ ਵੀ ਉੱਥੇ ਕਿਹੜਾ ਕਵਰੇਜ ਕਰ ਰਿਹਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਉਹ nabajail ਵਿਖੇ ਪੁੱਜੇ ਨੇ, ਜਿੱਥੇ ਉਹਨਾਂ ਨੇ 35 ਮਿੰਟ ਗੱਲਬਾਤ ਜਿਹੜੀ ਆ Bikrammajithea ਨਾਲ ਮੁਲਾਕਾਤ ਕੀਤੀ ਹੈ।
ਡੇਰੇ ਬਿਆਸ ਦੇ ਮੁਖੀ।
ਹੱਥ ਫੜ ਕੇ ਰੱਖੋ ਜੋਟਾ। ਆ ਕੀ ਕਰੇ? ਬਿਠਾਓ ਜੀ, ਬਿਠਾਓ। ਚਲੋ ਬੇਟਾ, ਚਲੋ।